ਦੱਸ ਦਿਓ ਜੀ ਪਲੀਜ਼।
ਮੈਂ ਸਰ ਲੱਖੋਕਿਆਂ ਦੇ ਰਹਿਣ ਵਾਲੇ ਆ।
ਨਾਮ ਕੀ ਤੁਹਾਡਾ?
ਮੇਰਾ ਨਾਮ ਸੁਰਿੰਦਰ ਕੌਰ ਆ।
ਸੁਰਿੰਦਰ ਜੀ, ਕੀ ਕਰਨ ਜਾ ਰਹੇ ਸੀ ਅੱਜ ਜਿਹੜਾ ਆਪਾਂ
ਮੇਰੇ ਪਿਓ ਦਾ ਨਾਂ ਰਤਨ ਸਿੰਘ, ਇੱਕੋ ਮਿੰਟ, ਮੇਰੇ ਪਿਓ ਦਾ ਨਾਂ ਰਤਨ ਸਿੰਘ ਸੀ, ਜਿਹਦੇ ਨਾਲ ਸ਼ਾਦੀ ਹੋਣ ਜਾ ਰਹੀ ਉਹ ਮੇਰੀ ਸਕੀ ਭਤੀਜੀ ਸੀ।
ਅੱਛਾ ਜੀ।
ਠੀਕ ਹੈ, ਮੇਰਾ ਬੇਟਾ ਬਿਮਾਰ ਸੀ, ਮੇਰੀ ਭਤੀਜੀ ਨੂੰ ਉਹਦੇ ਨਾਲ ਕੋਈ ਲਗਾਅ ਸੀ, ਉਹਨੇ ਆਪਣੀ ਮਰਜ਼ੀ ਨਾਲ ਕਿਹਾ ਵੀ ਮੈਂ ਸ਼ਾਦੀ ਕਰਨੀ ਆ।
ਕਿੰਨੀ ਉਮਰ ਸੀ ਭਤੀਜੀ ਦੀ?
ਭਤੀਜੀ ਨੂੰ 16ਵਾਂ ਸਾਲ ਹੈ।
16ਵਾਂ ਸਾਲ ਲੱਗਣਾ ਜੀ ਕਿ ਲੱਗ ਗਿਆ?
ਹਾਂਜੀ, ਹਾਂਜੀ, ਹਾਂਜੀ।
2008 ਦਾ।
ਦੋ ਲੱਗ ਗਿਆ ਕਿ ਲੱਗਣਾ?
ਹਾਂਜੀ। ਬਾਜੀ ਆ ਫਰਵਰੀ ਦੇ ਮਹੀਨੇ ਲੱਗੇ।
ਅੱਛਾ, ਲੱਗਦਾ ਕਿ ਅਸੀਂ ਗਲਤ ਕਰਨ
ਹਾਂ
ਕਿੰਨੇ ਕਿੰਨੇ ਚਿਰ ਤੋਂ
ਜਾ ਰਹੇ ਸੀ।
ਹਾਂ, ਗਲਤ ਕਰਨ ਜਾ ਰਹੇ ਸੀ, ਪਰ ਹੁਣ ਐਸਾ ਨਹੀਂ ਕਰ, ਕੁਝ ਨਹੀਂ ਕਰਾਂਗੇ।
ਤੁਹਾਡੇ ਕੋਲ ਰਹਿ ਰਹੇ ਸੀ?
ਹੁਣ ਕੀ
ਮੈਡਮ, ਕਿੰਨੇ ਚਿਰ ਤੋਂ ਤੁਹਾਡੇ ਕੋਲ ਲੜਕੀ ਰਹਿ ਰਹੀ ਸੀ?
ਮੇਰੇ ਕੋ ਭਾਜੀ ਹੋ ਗਿਆ ਉਹਨੂੰ 10 ਮਹੀਨੇ ਹੋ ਗਏ।
ਅੱਛਾ,
10 ਮਹੀਨੇ ਹੋ ਗਏ।
ਹਾਂਜੀ।
ਮੌਕੇ ਤੇ ਤੁਹਾਡੇ ਕੋਲ ਪਹੁੰਚੇ ਆ, ਲੱਗਦਾ ਕਿ ਜੇਕਰ ਕੋਈ ਨਾ ਪਹੁੰਚਦਾ ਤੁਸੀਂ ਵਿਆਹ ਕਰ ਦੇਣਾ ਸੀ ਲੜਕੀ ਦਾ?
ਅੰਡਰ
ਆਪਾਂ ਤਿਆਰੀ 'ਚ ਸੀ ਤੇ ਉਹਦੀ ਜ਼ਿੰਦਗੀ ਲੜਕੀ ਦੀ ਖਰਾਬ ਹੋਈ ਨਹੀਂ ਸੀ।
ਚਲੋ ਭਾਈ, ਹਾਂ ਚਲੋ ਮੀਡੀਆ ਨੇ ਬਚਾ ਲਿਆ ਭਾਜੀ।
ਨਹੀਂ, ਮੀਡੀਆ ਨੇ ਨਹੀਂ ਬਚਾਇਆ ਜੀ, ਇੱਕ ਐਨਜੀਓ ਜਿਹੜੀ ਲਾਗੇ ਖੜੇ ਨੇ ਉਹਨਾਂ ਨੇ ਬਚਾਇਆ, ਉਹਨਾਂ ਦਾ ਨਾਮ ਲਓ।
ਹਾਂਜੀ। ਹਾਂਜੀ, ਹਾਂ ਚਲੋ ਠੀਕ ਹੈ।
ਮੀਡੀਆ ਨੇ ਤੇ ਸਾਰੇ ਨੇ ਬੁਲਾਇਆ, ਮੀਡੀਆ ਨੇ ਨਹੀਂ ਬਚਾਇਆ, ਮੀਡੀਆ ਨੇ ਬੁਲਾਇਆ ਵਾ। ਹਾਂ, ਲੜਕੇ ਦੀ ਉਮਰ ਕਿੰਨੀ ਹੈਗੀ ਸੀ?
ਲੜਕੇ ਦੀ ਉਮਰ ਭਾਈ 19 19 20।
ਅੱਛਾ, ਲੜਕੇ ਨੂੰ ਹੋਇਆ ਕੀ ਸੀ ਜੀ? ਉੱਠ ਨਹੀਂ ਸਕਦਾ ਮੰਜੇ ਤੋਂ?
ਉਹਨਾਂ ਨੂੰ ਉਹ ਨਹੀਂ ਉੱਠ ਸਕਦਾ ਭਾਈ, ਯੰਗ ਮੈਨ ਸੀਗਾ ਤੇ ਸੱਟ ਲੱਗੀ ਇੱਥੇ ਬ੍ਰੇਨ ਤੇ।
ਅੱਛਾ,
ਹਾਂ, ਉਹਦੀਆਂ ਜੋ ਵੀ ਮਤਲਬ ਕਿ 19 ਮਾਰਚ ਦਾ ਉਹ ਤੋਂ ਬਾਅਦ ਇੱਥੇ 2 ਮਹੀਨੇ ਕੇ ਸਾਡਾ ਕੇਸ ਵੀ ਰਿਹਾ ਵਾ, ਅਪ੍ਰੈਲ ਮਹੀਨੇ ਚ ਉਹਨੂੰ ਸੱਟ ਲੱਗੀ 2 ਅਪ੍ਰੈਲ ਨੂੰ।
ਨਹੀਂ ਮੰਜੇ ਤੋਂ ਉੱਠ ਕੇ ਚੱਲ ਕੇ ਆ ਸਕਦਾ, ਥਾਣੇ ਆਏਗਾ ਫਿਰ?
ਨਹੀਂ, ਥਾਣੇ ਨੇ ਉਹਨੂੰ ਫੜ ਕੇ ਲਿਆਉਣਾ ਪੈਂਦਾ ਭਾਜੀ।
ਮੈਂ ਫਿਰ ਇਹ ਗੱਲ ਕਹੋ ਨਾ, ਫਿਰ ਇਹ ਕਿਉਂ ਕਹਿੰਦੇ
ਕਿੱਦਾਂ ਹੋ ਗਿਆ ਸੀ?
ਥੋੜੇ ਹਾਂਜੀ,
ਵੀ ਚੱਲ ਸਕਦਾ।
ਮਤਲਬ
ਗੁਰਦੁਆਰੇ ਵਿੱਚ ਜਾ ਕੇ ਫੇਰ
ਮੈਡੀਸਿਨ ਉਹਦਾ ਚੱਲ ਰਿਹਾ।
ਫਿਜ਼ੀਕਲ ਤੌਰ ਤੇ ਪ੍ਰੋਪਰ, ਫਿਜ਼ੀਕਲ ਤੌਰ ਤੇ ਤੁਸੀਂ ਮੰਨਦੇ ਹੋ ਨਾ ਪ੍ਰੋਪਰ ਠੀਕ ਨਹੀਂ ਹੈ, ਤਾਂ ਫਿਰ ਵੀ ਤੁਸੀਂ ਲੜਕੀ ਸ਼ਾਦੀ ਕਰ ਰਹੀ ਸੀ?
ਹਾਂਜੀ ਹਾਂਜੀ ਹਾਂਜੀ। ਹਾਂ ਚਲੋ ਭਾਈ ਗਲਤੀ ਹੋ ਹਾਂਜੀ।
ਚਲੋ ਆਪਾਂ ਗਲਤੀ ਮੰਨਦੇ ਹਾਂ ਜੀ। ਹਾਂਜੀ।
ਪੁਲਿਸ ਅਧਿਕਾਰੀਆਂ ਨੇ ਫਿਲਹਾਲ ਤੁਹਾਨੂੰ ਕੀ ਕਿਹਾ?
ਹਾਂਜੀ। ਕੁਛ ਨੀ, ਉਹ ਕਹਿੰਦੇ ਕਿ ਸ਼ਾਦੀ ਤੁਸੀਂ ਨਹੀਂ ਕਰਨੀ, ਮੈਂ ਕਿਹਾ ਆਪਾਂ ਨਹੀਂ ਕਰਨੀ, ਗਲਤੀ ਹੋ ਗਈ ਸਾਡੇ ਕੋਲ ਬਸ।
ਜੀ।
ਤਾਂ।
ਸਰ, ਜਿਹੜਾ 14 ਸਾਲ ਦੀ ਕੁੜੀ ਦਾ ਵਿਆਹ ਹੋ ਚੱਲਿਆ ਹੋਣ ਲੱਗਾ ਸੀ, ਕੀ ਮੈਟਰ ਕੀ ਟੋਟਲ ਮੈਟਰ ਦੱਸ ਦਿਓ ਕੀ ਹੈਗਾ ਜੀ।
ਉਹ ਸਰ ਉਹ ਹੋ ਗਿਆ, ਰੁਕ ਗਿਆ ਸਰ। ਉਹ 14 ਸਾਲਾਂ ਦਾ ਰਿਸ਼ਤੇਦਾਰ ਨੇ ਕਰਨ ਲੱਗੇ ਆਪ ਚ, ਭੂਆ ਮਾਮੇ ਦੇ ਮੁੰਡਾ ਸੀਗਾ, ਤੇ ਉਹ ਹੁਣ ਨਹੀਂ ਹੋਇਆ ਸਰ, ਉਹ ਰੁਕ ਗਿਆ ਜੀ। ਆਏ ਐਨਜੀਓ ਆਪਣੇ ਡੀਸੀ ਦਫ਼ਤਰੋਂ, ਐਨਜੀਓ ਵਾਲੇ ਸਰਕਾਰੀ, ਉਹਨਾਂ ਨੇ ਲਿਖਾ ਰਖੂ ਲਿਆ ਉਹਨਾਂ ਕੋਲ।
ਸਰ, ਤੁਸੀਂ ਮੌਕੇ ਤੇ ਗਏ ਸੀ, ਕਿੰਨੇ ਸਾਲ ਦੀ ਕੁੜੀ ਦੇ ਪ੍ਰੂਫ ਵੇਖੇ ਗਏ?
ਕੁੜੀ ਹੈਗੀ, ਪ੍ਰੂਫ ਮਿਲੇ ਨਹੀਂ। ਕੁੜੀ ਜਿਹੜੀ ਹੈ ਸਰ ਉਹ 15 16 ਸਾਲਾਂ ਦੀ ਹੈ, ਮੁੰਡਾ 15, ਮੁੰਡਾ ਜਿਹੜਾ 20 ਕੁ ਸਾਲਾਂ ਦਾ, ਮੁੰਡਾ ਹੈਂਡੀਕੈਪਡ ਆ, ਉਹ ਚੱਲਣ ਫਿਰਨ ਜੋਗਾ, ਉਤਨਾ ਭੂਆ ਮਾਮੇ ਦੀ ਕੁੜੀ ਬੱਚੇ ਆ।
ਹਾਂਜੀ। ਹੂੰ ਹੂੰ
ਰਿਸ਼ਤੇਦਾਰੀ 'ਚ ਹੀ ਵਿਆਹ ਕਰ ਰਹੇ?
ਹਾਂਜੀ ਹਾਂਜੀ, ਆਪਸ ਵਿੱਚ ਹੀ ਕਰਾ ਰਹੇ। ਭੂਆ ਕੁੜੀ ਦੀ, ਜਿਹੜਾ ਮੁੰਡਾ ਦੀ ਮਾਂ ਹੈ ਉਹ ਭੂਆ ਲੱਗਦੀ ਕੁੜੀ ਦੀ।
ਹੂੰ ਹੂੰ।
ਹਾਂਜੀ।
ਸਰ, ਤੁਸੀਂ ਮੌਕੇ ਤੇ ਗਏ, ਮੁੰਡੇ ਦੀ ਕੀ ਹਾਲਤ ਵੇਖੀ ਗਈ ਸਰ?
ਮੁੰਡਾ ਬਿਲਕੁਲ ਅਪਾਹਜ ਹੈ ਜੀ।
ਤੇ ਫਿਰ ਉਹਦੇ ਤੋਂ ਬਾਅਦ ਘੋੜੀ ਵੀ ਕੀਤੀ ਗਈ, ਗੱਡੀ ਵੀ ਤਿਆਰ ਕਰਾਈ ਗਈ ਸੀ।
ਉਹ ਉਹ ਤੇ ਚਾਵਾਂ ਨੂੰ ਕੀਤੀ ਸੀ ਉਹਨਾਂ ਦੇ, ਉਹ ਚਾਅ ਵਿੱਚ ਹੀ ਰਹਿ ਗਏ ਸਰ ਹੁਣ।
ਤੇ ਲੱਗਦਾ ਨਹੀਂ ਵੀ ਇਹ ਭੈਣ ਭਰਾਵਾਂ ਦਾ ਵਿਆਹ ਹੋ ਚੱਲਿਆ ਸੀ ਇਹ?
ਉਹ ਰੋਕਤਾ ਐਨਜੀਓ ਨੇ ਆਣ ਕੇ ਸਰ।
ਤੇ ਸਰ, 6-7 ਮਹੀਨੇ ਪਹਿਲੇ ਵੀ ਇੱਕ ਕੁੜੀ ਦਾ ਵਿਆਹ ਕੀਤਾ ਸੀ ਉਹਨਾਂ ਨੇ।
ਕੀ ਕਾਰਵਾਈ ਕੀ ਹੈ?
ਕਾਰਵਾਈ ਐਨਜੀਓ ਲੈ ਗਈ ਜੀ ਉਹਨਾਂ ਦੀ, ਆਣ ਕੇ ਉਹਨਾਂ ਨੂੰ ਪੁੱਛ ਪਾਛ ਕਰਕੇ ਲੈ ਲਿਆ।